ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਘੱਟ ਰੇਟ ਵਾਲੇ, ਘੱਟ ਕੀਮਤ ਵਾਲੇ, ਛੋਟੇ ਜ਼ਿਮੀਂਦਾਰਾਂ ਵਾਸਤੇ ਬਹੁਤ ਸਾਫ਼ ਟ੍ਰੈਕਟਰ ਲੈ ਕੇ ਆਏ ਹਾਂ, ਬਹੁਤ ਵਧੀਆ ਰੇਟਾਂ ਦੇ ਵਿੱਚ। ਟ੍ਰੈਕਟਰ ਦੀ ਆਪਣੇ ਵੱਲੋਂ ਪੂਰੀ ਫੁੱਲ ਗਾਰੰਟੀ ਹੋਊ, ਸਾਰੇ ਓਰੀਜਨਲ ਨੇ, ਸਾਰੇ ਜੈਨੂਅਨ ਨੇ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਛੋਟੀ ਵੀ ਕਰੀ ਆਪਾਂ 3 ਕੁ ਮਿੰਟਾਂ ਦੀ ਤੇ ਤੁਹਾਡਾ ਸਮਾਂ ਖਰਾਬ ਨਹੀਂ ਕਰਦੇ। ਤੇ ਆ ਪਹਿਲਾ ਟ੍ਰੈਕਟਰ ਹੈ ਜੀ 45 ਦਾ sonalika, ਸਾਰਾ ਓਰੀਜਨਲ ਆ, total bumper to bumper, engine ਤੇ ਗੇਅਰ ਦੀ ਫੁੱਲ ਤਸੱਲੀ ਹੈ ਇਹਦੀ ਚਾਰੇ ਪਾਸਿਓਂ। ਤੇ ਟਾਇਰ ਤੁਹਾਡੇ ਸਾਹਮਣੇ ਹੀ ਨੇ, ਟਾਇਰ ਨਵੀਂ ਕੰਡੀਸ਼ਨ 'ਚ ਨੇ ਬੈਕ ਤੇ ਫਰੰਟ ਵਾਲੇ ਠੀਕ ਠਾਕ ਨੇ, ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਆਪਾਂ ਕਹਿ ਸਕਦੇ ਹਾਂ 50 ਪੈਸੇ 60 ਪੈਸੇ ਹੈਗੇ ਨੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਮਿਲੂਗੀ। ਇਹ ਮਿੱਤਰੋ 2003 ਮਾਡਲ ਆ, ਹਰਿਆਣਾ ਨੰਬਰ ਆ। ਇਹਦੀ ਡਿਮਾਂਡ ਹੈਗੀ 1,80,000 ਰੁਪਈਆ। ਮੌਕੇ 'ਤੇ ਬਹੁਤ ਭਾਅ ਬਣ ਜੂ। ਤੇ ਬਾਈ ਕਹਿੰਦਾ ਰੇਟ ਥੋੜ੍ਹਾ ਚੱਕ ਕੇ ਦੱਸਾਂਗੇ, ਕਹਿੰਦਾ ਇੱਥੇ ਘਟਾਉਣ ਵਾਲੇ ਤਾਂ ਘਟਾਈ ਲੈਂਦੇ ਨੇ, ਦੇ ਦੇਣਗੇ ਤੁਹਾਨੂੰ ਜਾਇਜ਼ ਰੇਟ ਹੀ ਦੇ ਦੇਣਗੇ। ਸਾਰਾ ਟ੍ਰੈਕਟਰ ਓਰੀਜਨਲ ਆ ਬਾਈ, ਇੱਕ ਵੀ ਨੁਕਸ ਨਹੀਂ ਹੈਗਾ। ਉਸ ਤੋਂ ਬਾਅਦ ਅਗਲਾ ਦਿਖਾਉਣਾ ਤੁਹਾਨੂੰ 855, ਆ ਜਾਓ। ਇਹ 855 ਮਿੱਤਰੋ 1992 ਮਾਡਲ ਹੈ। ਇਹ ਟ੍ਰੈਕਟਰ ਦੀ ਜਿਹੋ ਜਿਹੀ ਹਾਲਤ ਆ ਉਹੋ ਜਿਹੀ ਰੇਟ ਆ। ਇੰਜਣ ਤੇ ਗੇਅਰ ਦਾ ਇੰਨਾ ਕੁ ਚੰਗਾ ਟ੍ਰੈਕਟਰ ਆ ਕਿ ਯਾਦ ਕਰੋਗੇ ਤੁਸੀਂ, ਹਾਂ ਵੀ ਸੰਦ ਲਿਆਂਦਾ। ਇਕੱਲੇ ਮਡਗਾਟ ਥੋੜ੍ਹੇ ਜਿਹੇ ਗਲੇ ਹੋਏ ਨੇ, ਬਾਕੀ ਸਾਰਾ ਟ੍ਰੈਕਟਰ ਕੋਕਾ ਪੀਸ ਹੈ। BKT ਦੇ ਟਾਇਰ ਨੇ, 50-60 ਕੁ ਪੈਸੇ ਟਾਇਰ ਨੇ ਇਹਦੇ। 1992 ਮਾਡਲ ਹੈ ਵੀਰੇ, ਇਹਦਾ ਪੰਜਾਬ ਦਾ ਨੰਬਰ ਹੈ। ਬੈਟਰੀ ਬੂਟਰੀ ਸਾਰੀ ਓਕੇ ਆ, ਸਰਵਿਸ ਹੋਈ ਹੋਈ ਹੈ ਇਹਦੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈਆਂ ਕੰਨੀਓ। ਇਹਦਾ ਰੇਟ ਬਾਈ ਮੰਗਦੇ ਨੇਗੇ 1,50,000 ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆ sonalika 2014 ਮਾਡਲ। ਅਤੇ ਇਹ ਟ੍ਰੈਕਟਰ ਮਿੱਤਰੋ ਸਾਰਾ ਓਰੀਜਨਲ ਹੈ, ਪੰਜਾਬ ਦਾ ਨੰਬਰ ਹੈ ਇਹਦਾ, ਫਸਟ ਓਨਰ ਆ, ਪੂਰਾ ਓਕੇ ਪੀਸ ਹੀ ਆ ਮਿੱਤਰੋ। ਇਹ 50 ਦਾ ਹੈਗਾ sonalika 50 ਦਾ, ਸਾਈਡ ਗੇਅਰ ਆ। ਇੰਨਾ ਕੁ ਸਾਂਭ ਕੇ ਰੱਖਿਆ ਹੋਇਆ ਕਿਸੇ ਨੇ ਵੀ ਪਤਾ ਹੀ ਨਹੀਂ ਲੱਗਦਾ ਇਹ 20 ਮਾਡਲ ਹੈ ਜਾਂ 14 ਮਾਡਲ ਹੈ। ਇਹ ਮਿੱਤਰੋ ਇਹਦੀ ਡਿਮਾਂਡ ਹੈਗੀ 4,50,000 ਰੁਪਈਆ। ਟ੍ਰੈਕਟਰ ਪੂਰਾ ਸਾਫ਼ ਹੈ, ਓਕੇ ਰਿਪੋਰਟ ਹੈ, ਇੱਕ ਵੀ ਨੁਕਸ ਨਹੀਂ ਹੈਗਾ। ਮੂਹਰਲੇ ਟਾਇਰ ਵੱਡੇ ਪਵਾਏ ਹੋਏ ਚੌੜੇ ਅਤੇ ਪਿਛਲੇ ਟਾਇਰ ਓਰੀਜਨਲ ਨੇ, ਵਧੀਆ ਪਏ ਨੇ ਉਹ ਵੀ ਬਹੁਤ। ਪੂਰਾ ਚੰਗਾ ਟ੍ਰੈਕਟਰ ਹੈ। ਅਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਅਤੇ ਬਾਕੀ ਬਾਈ ਨਾਲ ਕਨੈਕਟ ਕਰ ਲਿਓ ਤੁਸੀਂ। ਰੇਟ ਕਹਿੰਦਾ ਬਾਈ, ਕਹਿੰਦਾ ਬਹੁਤ ਸੋਹਣੇ ਰੇਟ ਦੇ ਦਾਂਗੇ ਆਪਾਂ, ਟ੍ਰੈਕਟਰ ਘੱਟ ਪੈਸਿਆਂ 'ਚ ਦੇ ਦੇਣਗੇ ਬਹੁਤ। ਅਤੇ ਮੈਟਿੰਗ ਮੂਟਿੰਗ ਕਰਾਈ ਹੋਈ ਹੈ ਬੰਦਿਆਂ ਦੀ। ਵੀਰੇ ਜਿਹੜੇ ਵੀਰ ਆਪਣੇ ਚੈਨਲ 'ਤੇ ਆਏ ਨੇ ਨਵੇਂ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਵੀਰ ਬਣੇ। ਅਤੇ ਆਹ ਆਈਸ਼ਰ ਹੈਗਾ ਜੀ 2010 ਮਾਡਲ, ਸਾਰਾ ਓਰੀਜਨਲ ਆ, ਰੰਗ ਪੇਂਟ ਜਮਾਂ ਨਵੇਂ ਵਰਗਾ ਪਿਆ, ਅੰਦਰ ਖੜ੍ਹੇ ਨੇ ਬਾਈ ਕੋਲੇ। ਅਤੇ 2010 ਮਾਡਲ ਹੈ ਵੀਰੇ, ਪੰਜਾਬ ਨੰਬਰ ਹੈ, ਸਾਰਾ ਓਰੀਜਨਲ ਹੈ, ਟਾਇਰ ਨਵਿਆਂ ਵਰਗੇ ਨੇ ਇਹਦੇ, ਬਹੁਤ ਘੱਟ ਚੱਲਿਆ ਹੋਇਆ, ਤੋਂ ਬਾਹਲਾ ਕੰਮ ਨਹੀਂ ਲੈਤਾ ਹੋਇਆ। ਅਤੇ ਖੜਾਵਾ ਖੜੂਵਾ ਚੰਗਾ ਟ੍ਰੈਕਟਰ ਦਾ, ਰੰਗ ਪੇਂਟ ਸਾਰਾ ਓਰੀਜਨਲ ਹੈ। ਇਹਦੀ ਡਿਮਾਂਡ ਕਰਦਾ ਬਾਈ 1,90,000, 2010 ਮਾਡਲ ਹੈ, ਪੰਜਾਬ ਦਾ ਨੰਬਰ ਆ, ਐਸ ਟ੍ਰੈਕਟਰ ਆ, ਸਾਰਾ ਓਰੀਜਨਲ ਆ, ਫਸਟ ਓਨਰ ਆ।
ਤੇ ਇਹ ਵੀ ਬਾਈ ਨੇ ਰੇਟ ਨਾਲ ਹੀ ਦੇ ਦੇਣਾ, ਚੰਗੇ tractor ਨੇ ਸਾਰੇ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਵੀਰ ਬਣੇ, ਇਦਾਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਬਾਈ ਇਹ ਏਰੀਆ ਹੈਗਾ ਕੋਟੜਾ ਮਾਨਸਾ, ਮਾਨਸਾ ਤੋਂ ਭੀਖੀ ਰੋਡ ਦੇ ਉੱਪਰ tractor ਖੜੇ ਨੇ ਇਹ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਗੱਲ ਕਰ ਲਿਓ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।